ਮੈਂ ਪਹਿਲਾਂ ਸ਼ਰਾਬ ਵੇਚਦੀ ਸੀ, ਹੁਣ ਚਿੱਟਾ ਵੇਚਦੀ ਹਾਂ। ਇਹ ਬੋਲ ਨੇ ਇੱਕ ਔਰਤ ਦੇ ਜੋ ਇਸ ਸਮੇਂ ਪੁਲਿਸ ਦੀ ਗਿਰਫਤ ਦੇ ਵਿੱਚ ਹੈ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ।
ਹੁਣ ਮਾੜਾ ਮੋਟਾ ਵੇਚ ਲਿਆ।
ਇਸ ਔਰਤ ਨੇ ਸ਼ਰਾਬ ਦੇ ਧੰਦੇ ਤੋਂ ਕਿਵੇਂ ਚਿੱਟੇ ਦੇ ਧੰਦੇ ਦੇ ਵਿੱਚ ਪੈਰ ਪਸਾਰਿਆ, ਕਿਵੇਂ ਔਰਤ ਕਿੱਥੇ ਪਹੁੰਚੀ ਹੈ, ਇਸ ਸਮੇਂ ਕਿੱਥੇ ਰਹਿ ਰਹੀ ਹੈ, ਕਿਹੜਾ ਅੱਡਾ ਹੈ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਪ੍ਰਿਆ। ਇੱਕ ਔਰਤ ਪੁਲਿਸ ਦੇ ਗ੍ਰਿਫਤ ਦੇ ਵਿੱਚ ਖੜੀ ਹੈ। ਇਹ ਔਰਤ ਪਹਿਲਾਂ ਸ਼ਰਾਬ ਦਾ ਧੰਦਾ ਕਰਦੀ ਸੀ, ਹੁਣ ਇਹ ਚਿੱਟੇ ਦਾ ਧੰਦਾ ਕਰਦੀ ਹੈ ਤੇ ਹੁਣ ਇਹ ਪੁਲਿਸ ਦੇ ਗ੍ਰਿਫਤ ਦੇ ਵਿੱਚ ਹੈ। ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਜਲਾਲਾਬਾਦ ਥਾਣਾ ਸਦਰ ਪੁਲਿਸ ਨੇ ਪਿੰਡ ਹਜ਼ਾਰਾ ਰਾਮ ਸਿੰਘ ਵਾਲ ਤੋਂ ਇੱਕ ਮਹਿਲਾ ਚਿੱਟਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਤਕਰੀਬਨ ਵੀਹ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਪੁਲਿਸ ਇੱਥੇ ਛਾਪੇਮਾਰੀ ਕਰ ਰਹੀ ਸੀ ਤੇ ਪੁਲਿਸ ਨੂੰ ਵੇਖ ਕੇ ਔਰਤ ਨੇ ਆਪਣੇ ਹੱਥ ਦੇ ਵਿੱਚ ਫੜਿਆ ਲਿਫਾਫਾ ਸੁੱਟ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋਇਆ। ਪੁਲਿਸ ਨੇ ਤਲਾਸ਼ੀ ਲਈ ਤੇ ਇਸ ਔਰਤ ਦੇ ਕੋਲੋਂ ਜੋ ਹੈ ਉਹ ਹੈਰੋਇਨ ਜਿਹੜੀ ਆ ਵੀਹ ਗ੍ਰਾਮ ਬਰਾਮਦ ਹੋਈ ਹੈ। ਔਰਤ ਨੂੰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਮੈਂ ਪਹਿਲਾਂ ਸ਼ਰਾਬ ਦਾ ਧੰਦਾ ਕਰਦੀ ਸੀ, ਹੁਣ ਮੈਂ ਚਿੱਟੇ ਦਾ ਧੰਦਾ ਕਰਦੀ ਹਾਂ ਤੇ ਪਿਛਲੇ ਸੱਤ ਮਹੀਨਿਆਂ ਤੋਂ ਮੈਂ ਚਿੱਟੇ ਦਾ ਧੰਦਾ ਕਰ ਰਹੀ ਹਾਂ ਤੇ ਉਸ ਤੋਂ ਪਹਿਲਾਂ ਮੈਂ ਸ਼ਰਾਬ ਵੇਚਦੀ ਸੀ। ਪੁਲਿਸ ਨੇ ਇਸ ਔਰਤ ਤੋਂ ਹੋਰ ਵੀ ਕਬੂਲਨਾਮੇ ਕਰਵਾਏ ਨੇ, ਪਰ ਪੁਲਿਸ ਨੇ ਦੱਸਿਆ ਕਿ ਔਰਤ ਹਰ ਚੀਜ਼ ਨੂੰ ਬੜੇ ਨਾਰਮਲ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰ ਰਹੀ ਸੀ। ਉਸਨੇ ਦੱਸਿਆ ਕਿ ਮੇਰਾ ਪਤੀ ਸ਼ਰਾਬੀ ਹੈ, ਇਸ ਕਰਕੇ ਮੈਨੂੰ ਇਹ ਕੰਮ ਕਰਨਾ ਪੈਂਦਾ ਹੈ। ਸੋ ਕੀ ਕੁਝ ਮਹਿਲਾ ਕਹਿ ਰਹੀ ਹੈ, ਕੀ ਕੁਝ ਪੁਲਿਸ ਕਹਿ ਰਹੀ ਹੈ, ਸਾਰਾ ਕੁਝ ਤੁਹਾਨੂੰ ਸੁਣਾਉਂਦੇ ਹਾਂ। ਸਾਨੂੰ ਇਹ ਰਿਪੋਰਟ ਜਿਹੜੀ ਹੈ ਉਹ ਜਲਾਲਾਬਾਦ ਤੋਂ ਟਿਵਾਣਾ ਨੇ ਭੇਜੀ ਹੈ ਤੇ ਇਸ ਇਹ ਖਬਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣੀ ਸਾਨੂੰ ਲੱਗਾ ਕਿ ਇਹ ਲਾਜ਼ਮੀ ਹੋਣੀ ਚਾਹੀਦੀ ਹੈ।
ਸਮਾਨ ਸਰ।
ਕਿਹੜਾ ਸਮਾਨ?
ਚਿੱਟਾ।
ਉੱਚੀ ਬੋਲ।
ਚਿੱਟਾ ਜੀ।
ਵੇਚਦੀ ਆ?
ਹਾਂਜੀ, ਵੇਚਦੀ ਹਾਂ ਬਿੱਟਾਂ।
ਕਿੰਨੇ ਚਿਰ ਤੋਂ?
ਇਹ ਉਹ ਸੱਤ ਅੱਠ ਮਹੀਨੇ ਚ ਵੇਚਣੀ।
ਅੱਛਾ।
ਅੱਗੇ ਨਹੀਂ, ਪਹਿਲਾਂ ਦਾਰੂ ਵੇਚਦੀ ਸੀ।
ਕਿੰਨੇ ਪਰਚੇ ਤੇਰੇ ਤੇ?
ਪਹਿਲਾ ਪਰਚਾ ਹੈ।
ਦਾਰੂ ਦਾ ਨਹੀਂ ਹੈਗਾ ਪਹਿਲਾਂ?
ਹਾਂ, ਦਾਰੂ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ।
ਹੁਣ ਮਾੜਾ ਮੋਟਾ ਵੇਚ ਲਈਦਾ।
ਕਿਉਂ ਵੇਚਦੀ?
ਸਰ, ਬੰਦਾ ਸ਼ਰਾਬੀ ਵਾਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ।
ਲੈ ਕੇ ਕਿੱਥੋਂ ਆਉਂਦੀ?
ਕੋਈ ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਤਾਂ।
ਕਿੱਥੋਂ ਲੈ ਕੇ ਆਉਂਦੀ?
ਅਸੀਂ ਇੱਥੇ ਪਿੰਡਾਂ ਵਿੱਚ ਲਵੀ ਦਾ।
ਹਾਂ? ਕੌਣ ਵੇਚਦੇ ਪਿੰਡਾਂ 'ਚ?
ਵਾਧੂ ਵੇਚਦੇ ਆ।
ਹਾਂ, ਅੱਗੇ ਫਿਰ ਕਿਹਨਾਂ ਨੂੰ ਵੇਚਦੀ?
ਬਸ ਬਿੱਟਾਂ ਦੇ ਸਾਲ ਸਰ ਵੇਚ ਲਏ।
ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ, ਨੌਜਵਾਨ ਇਹਦੇ ਨਾਲ ਮਰੀ ਜਾਂਦੇ ਆ। ਤੁਸੀਂ ਆਪਦੇ ਲਾਲਚ ਕੋਲੋਂ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਉਂਦੇ ਹੋ ਵੀ ਅ, ਬੰਦਾ ਸ਼ਰਾਬੀ ਹੈ ਤੇ ਤੁਸੀਂ ਲੋਕਾਂ ਦੇ ਜਵਾਕ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ?
ਸਰ, ਕੋਈ- ਸਰ, ਗਲਤੀ ਅਗਾਂਹ ਨਹੀਂ ਕਰਨੀ।
ਹੈਂ?
ਅਗਾਂਹ ਨਹੀਂ ਗਲਤੀ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦੇਰ ਤੋਂ ਤੁਸੀਂ ਇਹ ਧੰਦਾ ਕਰ ਰਹੇ ਹੋ।
ਸਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਨੇ, ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ।
ਅੱਛਾ।
ਮੇਰਾ ਕੋਈ ਬਿ- ਜ਼ਿਆਦਾ ਕੰਮ ਨਹੀਂ ਖਾਸ।
ਕੰਮ ਕਰਦਾ ਹੈ, ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰੋ।
ਨਹੀਂ ਸਰ, ਅੱਗੇ ਨਹੀਂ ਕਰ।
ਜੇ ਕੋਈ ਖੂਹ ਚ ਡਿੱਗਦਾ, ਤੁਸੀਂ ਖੂਹ ਚ ਡਿੱਗੋਗੇ?
ਨਹੀਂ।
ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ, ਕੀ ਹਾਲਾਤ ਬਣ ਗਏ ਆ ਪੰਜਾਬ ਦੇ?
ਸਰ।
ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ।
ਨਹੀਂ ਮਰਦੇ ਸਰ ਹੁਣ ਇਸ ਤੋਂ ਬਾਅਦ। ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜਿਆਂ ਤੇ ਕੰਟਰੋਲ ਕਰ ਰਹੀ ਹਾਂ।
ਤੁਸੀਂ ਛੱਤੀ ਛੱਤੀ ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ?
ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਹਾਂ।
ਨਹੀਂ ਵੇਚਦੇ।
ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਫ- ਗ੍ਰਿਫਤਾਰ ਕੀਤਾ ਹੈ?
ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ, ਠੀਕ ਹੈ।
ਹੂੰ ਹੂੰ ਇਹ ਪਹਿਲਾਂ ਨਹੀਂ ਸੋਚਿਆ ਤੁਸੀਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ? ਜੇ ਕਦੇ ਕਾਬੂ ਆ ਗਏ ਪੁਲਿਸ ਨੇ ਕਿਤੇ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ। ਉਦੋਂ ਨਹੀਂ ਸੋਚਿਆ ਤੁਸੀਂ?
ਸਰਪੰਚ ਕਹਿੰਦਾ
ਨਹੀਂ, ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਪੁਲਿਸ ਨੇ ਤੁਹਾਨੂੰ ਫੜਿਆ, ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ?
ਸਰ ਅੱਗੇ ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਸਾਰੀ ਦੁਨੀਆ ਤੁਰੀ ਫਿਰ। ਹੂੰ।
ਬਸ ਲੱਗ ਡਾਟਾ ਨੇ ਜ਼ਿਆਦਾ।
ਕੀ ਨਾਂ ਹੈ ਤੁਹਾਡਾ?
ਨਾਮ ਮੇਰਾ ਸੀਮਾ।
ਪਿੰਡ ਕਿਹੜਾ ਹੈ?
ਬਜ਼ਾਰਾ।
ਠੀਕ ਹੈ ਜੀ। ਸਰ, ਅ, ਇੱਕ ਹੈਰੋਇਨ ਦਾ ਮਾਮਲਾ ਸਾਹਮਣੇ ਆਇਆ, ਕੀ ਉਹ ਪੂਰਾ ਮਾਮਲਾ ਔਰ ਕੀ ਗ੍ਰਿਫਤਾਰ ਕੌਣ, ਕਿਹਨੂੰ ਗ੍ਰਿਫਤਾਰ ਕੀਤਾ ਗਿਆ?
ਇਹ ਕੱਲ ਮਿਤੀ ਪੱਚੀ ਗਿਆਰਾਂ ਚੌਵੀ ਨੂੰ ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖੜੋਤੀ ਸੀ ਤੇ ਇਹਨੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ, ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ ਨਾ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕੀ ਕਾਰਵਾਈ ਕੀਤੀ ਗਈ ਹੈ?
ਇਹ ਤੇ ਜੀ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਪੱਚੀ ਗਿਆਰਾਂ ਚੌਵੀ ਅਧੀਨ ਧਾਰਾ ਇੱਕੀ ਉਨੱਤੀ ਇਕਾਹਠ ਪਚਾਸੀ ਜਿਹੜਾ ਇਹ 'ਤੇ ਦਰਜ ਕੀਤਾ ਜੀ ਐਨਡੀਪੀਐਸ ਐਕਟ ਦਾ।
ਪੇਸ਼ ਕਰਕੇ ਹੁਣ ਰਿਮਾਂਡ ਲਿਆ?
ਅੱਜ ਇਹਨੂੰ ਪੇ- ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜਾ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਅ, ਲੈ ਕੇ ਜਾਂਦੇ ਸੀ ਇਹਦੇ ਤੋਂ।
ਠੀਕ ਹੈ।